ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਗੱਲ ਕਰਾਂਗੇ ਪੰਜਾਬ ਸਰਕਾਰ ਦੀ, ਜਿੱਥੇ ਪੰਜਾਬ ਸਰਕਾਰ ਨੇ ਇੱਕ ਹੋਰ ਕਰਜ਼ੇ ਦੀ ਭਾਰੀ ਪੰਡ ਹੈ ਜਿਹੜੀ ਆਪਣੇ ਸਿਰ ਤੇ ਰੱਖ ਲਈ ਹੈ। ਤਾਂ ਪੰਜਾਬ ਸਰਕਾਰ ਨੇ ਮੁੜ ਤੋਂ ਕਰਜ਼ਾ ਲਿਆ। ਤਾਂ ਬੇਸ਼ੱਕ ਇਕੱਤੀ ਜਨ- ਜਨਵਰੀ ਨੂੰ ਇਹ ਕਰਜ਼ਾ ਜਿਹੜਾ ਲੈ ਲਿਆ ਗਿਆ ਤੇ ਸਰਕਾਰੀ ਸਟਾਕ ਨੂੰ ਗਹਿਣੇ ਰੱਖ ਕੇ ਅ, ਪੰਜਾਬ ਸਰਕਾਰ ਨੇ ਇੱਕ ਹਜ਼ਾਰ ਕਰੋੜ ਰੁਪਏ ਤੱਕ ਦਾ ਇਹ ਕਰਜ਼ਾ ਲਿਆ। ਪਰ ਸਵਾਲ ਇੱਥੇ ਇਹ ਪੈਦਾ ਹੁੰਦਾ ਹੈ ਕਿ ਕਰਜ਼ਾ ਉਤਾਰੇਗਾ ਕੌਣ? ਬੋਝ ਇਸ ਦਾ ਕਿਤੇ ਆਮ ਜਨਤਾ ਦੇ ਉੱਤੇ ਨਾ ਪੈ ਜਾਏ, ਟੈਕਸ ਕਿਤੇ ਹੋਰ ਨਾ ਵੱਧ ਜਾਵੇ, ਮਹਿੰਗਾਈ ਕਿਤੇ ਹੋਰ ਨਾ ਵੱਧ ਜਾਏ। ਇਹ ਖਿਆਲ ਨੇ ਜਿਹੜੇ ਮੱਧ ਵਰਗੀ ਲੋਕਾਂ ਦੇ, ਮਿਡਲ ਕਲਾਸ ਲੋਕਾਂ ਦੇ ਦਿਮਾਗ ਦੇ ਵਿੱਚ ਜ਼ਰੂਰ ਆਉਂਦੇ ਨੇ ਕਿ ਪੰਜਾਬ ਸਰਕਾਰ ਨੂੰ ਇੰਨੀ ਕੀ ਜ਼ਰੂਰਤ ਪੈ ਗਈ ਸੀ ਕਿ ਖਜ਼ਾਨੇ ਖਾਲੀ ਹੋ ਗਏ ਤੇ ਇੱਕ ਹਜ਼ਾਰ ਕਰੋੜ ਰੁਪਏ ਤੱਕ ਦਾ ਕਰਜ਼ਾ ਜਿਹੜਾ ਉਹਨਾਂ ਨੇ ਲੈ ਲਿਆ। ਤਾਂ ਸਰਕਾਰੀ ਸਟਾਕ ਨੂੰ ਗਹਿਣੇ ਰੱਖ ਕੇ ਕਰਜ਼ਾ ਲਿਆ ਅ, ਤੇ ਇਸ ਸੰਬੰਧੀ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ। ਨੋਟੀਫਿਕੇਸ਼ਨ ਦੇ ਅਨੁਸਾਰ ਕਰਜ਼ੇ ਦੀ ਰਕਮ ਪੂੰਜੀ ਖਰਚ ਤੇ ਚੱਲ ਰਹੀਆਂ ਵਿਕਾਸ ਯੋਜਨਾਵਾਂ ਦੇ ਵਿੱਤ ਲਈ ਵਰਤੀ ਜਾਏਗੀ, ਜਦਕਿ ਸੰਵਿਧਾਨ ਦੇ ਅਨੁਛੇਦ ਦੋ ਸੌ ਤਰਾਨਵੇਂ ਦੇ ਤਹਿਤ ਕੇਂਦਰ ਸਰਕਾਰ ਦੀ ਸਹਿਮਤੀ ਪ੍ਰਾਪਤ ਕੀਤੀ ਗਈ ਹੈ। ਇਸ ਦੀ ਲੋੜ ਉਸ ਸਮੇਂ ਹੁੰਦੀ ਹੈ ਜਦੋਂ ਸੂਬਾ ਨਿਰਧਾਰਿਤ ਕਰਜ਼ ਸੀਮਾਵਾਂ ਨੂੰ ਪਾਰ ਕਰ ਦਿੰਦਾ ਹੈ। ਦੱਸ ਦਈਏ ਕਿ ਇਕੱਤੀ ਜਨਵਰੀ ਨੂੰ ਲਿਆ ਹੋਇਆ ਕਰਜ਼ਾ ਅ, ਸਾਲ ਦੋ ਹਜ਼ਾਰ ਅਠੱਤੀ ਤੱਕ ਕਿਸ਼ਤਾਂ ਇਸ ਦੀਆਂ ਭਰਨੀਆਂ ਪੈਣਗੀਆਂ। ਤਾਂ ਪੰਜਾਬ ਸਰਕਾਰ ਪਹਿਲਾਂ ਵੀ ਕਈ ਵਾਰ ਕਰਜ਼ੇ ਲੈ ਚੁੱਕੀ ਹੈ। ਇਸ ਸਮੇਂ ਪੰਜਾਬ ਕਰਜ਼ ਲੈਣ 'ਚ ਦੂਜੇ ਨੰਬਰ ਤੇ ਹੈ। ਨਾਲ ਹੀ ਪੰਜਾਬ ਤੇ ਇਸ ਸਮੇਂ ਚਾਰ ਲੱਖ ਕਰੋੜ ਦਾ ਹੋਰ ਵੀ ਕਰਜ਼ ਹੈ। ਤਾਂ ਕਾਬਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਮਾਰਕੀਟ 'ਚ ਇੱਕ ਹੋਰ ਕਰੋੜ ਰੁਪਏ ਦਾ ਕਰਜ਼ਾ ਚੁੱਕਿਆ ਸੀ। ਕਰਜ਼ਾ ਲੈਣ ਲਈ ਪੰਜਾਬ ਸਰਕਾਰ ਨੇ ਐਸਡੀਐਲ ਵੀ ਜਾਰੀ ਕੀਤੇ ਸੀ। ਤਾਂ ਬਿਲਕੁਲ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਇਹ ਕਰਜ਼ਾ ਜਿਹੜਾ ਲੈ ਲਿਆ ਗਿਆ, ਤਾਂ ਦੋ ਹਜ਼ਾਰ ਅਠੱਤੀ ਤੱਕ ਇਸ ਦੀਆਂ ਕਿਸ਼ਤਾਂ ਨੇ ਜਿਹੜੀਆਂ ਹੋਰ ਵੀ ਭਰਨੀਆਂ ਪੈ ਸਕਦੀਆਂ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਗੱਲ ਕਰਾਂਗੇ ਪੰਜਾਬ ਸਰਕਾਰ ਦੀ, ਜਿੱਥੇ ਪੰਜਾਬ ਸਰਕਾਰ ਨੇ ਇੱਕ ਹੋਰ ਕਰਜ਼ੇ ਦੀ ਭਾਰੀ ਪੰਡ ਹੈ ਜਿਹੜੀ ਆਪਣੇ ਸਿਰ ਤੇ ਰੱਖ ਲਈ ਹੈ। ਤਾਂ ਪੰਜਾਬ ਸਰਕਾਰ ਨੇ ਮੁੜ ਤੋਂ ਕਰਜ਼ਾ ਲਿਆ। ਤਾਂ ਬੇਸ਼ੱਕ ਇਕੱਤੀ ਜਨ- ਜਨਵਰੀ ਨੂੰ ਇਹ ਕਰਜ਼ਾ ਜਿਹੜਾ ਲੈ ਲਿਆ ਗਿਆ ਤੇ ਸਰਕਾਰੀ ਸਟਾਕ ਨੂੰ ਗਹਿਣੇ ਰੱਖ ਕੇ ਅ, ਪੰਜਾਬ ਸਰਕਾਰ ਨੇ ਇੱਕ ਹਜ਼ਾਰ ਕਰੋੜ ਰੁਪਏ ਤੱਕ ਦਾ ਇਹ ਕਰਜ਼ਾ ਲਿਆ। ਪਰ ਸਵਾਲ ਇੱਥੇ ਇਹ ਪੈਦਾ ਹੁੰਦਾ ਹੈ ਕਿ ਕਰਜ਼ਾ ਉਤਾਰੇਗਾ ਕੌਣ? ਬੋਝ ਇਸ ਦਾ ਕਿਤੇ ਆਮ ਜਨਤਾ ਦੇ ਉੱਤੇ ਨਾ ਪੈ ਜਾਏ, ਟੈਕਸ ਕਿਤੇ ਹੋਰ ਨਾ ਵੱਧ ਜਾਵੇ, ਮਹਿੰਗਾਈ ਕਿਤੇ ਹੋਰ ਨਾ ਵੱਧ ਜਾਏ। ਇਹ ਖਿਆਲ ਨੇ ਜਿਹੜੇ ਮੱਧ ਵਰਗੀ ਲੋਕਾਂ ਦੇ, ਮਿਡਲ ਕਲਾਸ ਲੋਕਾਂ ਦੇ ਦਿਮਾਗ ਦੇ ਵਿੱਚ ਜ਼ਰੂਰ ਆਉਂਦੇ ਨੇ ਕਿ ਪੰਜਾਬ ਸਰਕਾਰ ਨੂੰ ਇੰਨੀ ਕੀ ਜ਼ਰੂਰਤ ਪੈ ਗਈ ਸੀ ਕਿ ਖਜ਼ਾਨੇ ਖਾਲੀ ਹੋ ਗਏ ਤੇ ਇੱਕ ਹਜ਼ਾਰ ਕਰੋੜ ਰੁਪਏ ਤੱਕ ਦਾ ਕਰਜ਼ਾ ਜਿਹੜਾ ਉਹਨਾਂ ਨੇ ਲੈ ਲਿਆ। ਤਾਂ ਸਰਕਾਰੀ ਸਟਾਕ ਨੂੰ ਗਹਿਣੇ ਰੱਖ ਕੇ ਕਰਜ਼ਾ ਲਿਆ ਅ, ਤੇ ਇਸ ਸੰਬੰਧੀ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ। ਨੋਟੀਫਿਕੇਸ਼ਨ ਦੇ ਅਨੁਸਾਰ ਕਰਜ਼ੇ ਦੀ ਰਕਮ ਪੂੰਜੀ ਖਰਚ ਤੇ ਚੱਲ ਰਹੀਆਂ ਵਿਕਾਸ ਯੋਜਨਾਵਾਂ ਦੇ ਵਿੱਤ ਲਈ ਵਰਤੀ ਜਾਏਗੀ, ਜਦਕਿ ਸੰਵਿਧਾਨ ਦੇ ਅਨੁਛੇਦ ਦੋ ਸੌ ਤਰਾਨਵੇਂ ਦੇ ਤਹਿਤ ਕੇਂਦਰ ਸਰਕਾਰ ਦੀ ਸਹਿਮਤੀ ਪ੍ਰਾਪਤ ਕੀਤੀ ਗਈ ਹੈ। ਇਸ ਦੀ ਲੋੜ ਉਸ ਸਮੇਂ ਹੁੰਦੀ ਹੈ ਜਦੋਂ ਸੂਬਾ ਨਿਰਧਾਰਿਤ ਕਰਜ਼ ਸੀਮਾਵਾਂ ਨੂੰ ਪਾਰ ਕਰ ਦਿੰਦਾ ਹੈ। ਦੱਸ ਦਈਏ ਕਿ ਇਕੱਤੀ ਜਨਵਰੀ ਨੂੰ ਲਿਆ ਹੋਇਆ ਕਰਜ਼ਾ ਅ, ਸਾਲ ਦੋ ਹਜ਼ਾਰ ਅਠੱਤੀ ਤੱਕ ਕਿਸ਼ਤਾਂ ਇਸ ਦੀਆਂ ਭਰਨੀਆਂ ਪੈਣਗੀਆਂ। ਤਾਂ ਪੰਜਾਬ ਸਰਕਾਰ ਪਹਿਲਾਂ ਵੀ ਕਈ ਵਾਰ ਕਰਜ਼ੇ ਲੈ ਚੁੱਕੀ ਹੈ। ਇਸ ਸਮੇਂ ਪੰਜਾਬ ਕਰਜ਼ ਲੈਣ 'ਚ ਦੂਜੇ ਨੰਬਰ ਤੇ ਹੈ। ਨਾਲ ਹੀ ਪੰਜਾਬ ਤੇ ਇਸ ਸਮੇਂ ਚਾਰ ਲੱਖ ਕਰੋੜ ਦਾ ਹੋਰ ਵੀ ਕਰਜ਼ ਹੈ। ਤਾਂ ਕਾਬਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਮਾਰਕੀਟ 'ਚ ਇੱਕ ਹੋਰ ਕਰੋੜ ਰੁਪਏ ਦਾ ਕਰਜ਼ਾ ਚੁੱਕਿਆ ਸੀ। ਕਰਜ਼ਾ ਲੈਣ ਲਈ ਪੰਜਾਬ ਸਰਕਾਰ ਨੇ ਐਸਡੀਐਲ ਵੀ ਜਾਰੀ ਕੀਤੇ ਸੀ। ਤਾਂ ਬਿਲਕੁਲ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਇਹ ਕਰਜ਼ਾ ਜਿਹੜਾ ਲੈ ਲਿਆ ਗਿਆ, ਤਾਂ ਦੋ ਹਜ਼ਾਰ ਅਠੱਤੀ ਤੱਕ ਇਸ ਦੀਆਂ ਕਿਸ਼ਤਾਂ ਨੇ ਜਿਹੜੀਆਂ ਹੋਰ ਵੀ ਭਰਨੀਆਂ ਪੈ ਸਕਦੀਆਂ ਨੇ।